ਬੀਤੇ ਦਿਨੀ ਅੰਮ੍ਰਿਤਸਰ ਵਿਖੇ ਹੋਈ ਚਾਰ ਲੱਖ ਦੀ ਲੁੱਟ ਦਾ ਮਾਮਲਾ ਸੁਲਝਾਉਂਦਿਆਂ ਪੁਲਿਸ ਨੇ ਦੋ ਦੋਸ਼ੀਆਂ ਨੂੰ ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਨਕਦੀ ਸਮੇਤ ਗ੍ਰਿਫਤਾਰ ਕੀਤਾ ਹੈ। ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਪਿਛਲੇ ਦਿਨੀ ਕਿਤਾਬਾਂ ਦੀ ਸਪਲਾਈ ਕਰਨ ਵਾਲੇ ਇੱਕ ਵਿਅਕਤੀ ਕੋਲੋਂ ਤਿੰਨ ਲੁਟੇਰਿਆਂ ਨੇ ਐਕਟਿਵਾ ਵਿੱਚ ਮੋਟਰਸਾਈਕਲ ਮਾਰ ਕੇ ਉਸ ਨੂੰ ਡੇਗ ਦਿੱਤਾ ਸੀ ਅਤੇ ਉਸ ਦੀ ਡਿੱਗੀ ਵਿੱਚੋਂ ਚਾਰ ਲੱਖ ਰੁਪਏ ਦੀ ਰਕਮ ਚੁੱਕ ਕੇ ਫਰਾਰ ਹੋ ਗਏ ਸਨ, ਜਿਸ ਦੀ ਇੱਕ ਸੀਸੀਟੀਵੀ ਵੀ ਫੁਟੇਜ ਸਾਹਮਣੇ ਆਈ ਹੈ। ਉਹਨਾਂ ਇਹ ਵੀ ਦੱਸਿਆ ਹੈ ਕਿ ਫੜੇ ਗਏ ਦੋਸ਼ੀਆਂ ਦੇ ਬਾਕੀ ਦੋ ਹੋਰ ਸਾਥੀਆਂ ਦੀ ਭਾਲ ਲਈ ਪੁਲਿਸ ਛਾਪੇਮਾਰੀ ਕਰ ਰਹੀ ਹੈ। Welcome Punjab ਤੋਂ ਸੁਖਦੇਵ ਮੋਨੂ, ਨਰੇਸ਼ ਪਾਸੀ ਦੀ ਰਿਪੋਰਟ।
ਇਹ ਮਿਤੀ ਅਠਾਈ ਤਿੰਨ ਚੌਵੀ ਨੂੰ ਆਪਣੇ ਸਰਜੀਤ ਕੁਮਾਰ ਜੀ ਪਾਸੋਂ ਚਾਰ ਲੱਖ ਰੁਪਈਆ ਖੋਹ ਕਰਕੇ ਤਿੰਨ ਅਣਪਛਾਤੇ ਵਿਅਕਤੀ ਸਪਲੈਂਡਰ ਮੋਟਰਸਾਈਕਲ ਤੇ ਦੌੜ ਗਏ ਸੀ, ਜਿਨ੍ਹਾਂ ਦੀ ਅਸੀਂ ਤਫਤੀਸ਼ ਕਰਕੇ ਡੂੰਘਾਈ ਨਾਲ ਬਹੁਤ ਟੀਮਾਂ ਸਾਡੀਆਂ ਨੇ ਵਰਕ ਕਰ ਕਰਕੇ ਨਾਲ ਲਾ ਲਾ ਕੇ ਅਸੀਂ ਤੇ ਇਹਦੇ 'ਚ ਦੋ ਵਿਅਕਤੀ ਗ੍ਰਿਫਤਾਰ ਕਰ ਲਏ ਆ। ਦੋਵਾਂ ਦੇ ਕੋਲੋਂ ਇੱਕ ਅਮਿਤ, ਮੇਨ ਦੋਸ਼ੀ ਅਮਿਤ ਕੁਮਾਰ ਪੁੱਤਰ ਦਲਬੀਰ ਸਿੰਘ ਵਾਸੀ ਭੁਸਾਨਪੁਰਾ, ਇਹਦੇ ਕੋਲੋਂ ਇੱਕ ਲੱਖ ਰੁਪਈਆ ਰਿਕਵਰ ਕੀਤਾ ਗਿਆ। ਦੂਜਾ ਦੋਸ਼ੀ ਮਨੋਜ ਕੁਮਾਰ ਇਹਦੇ ਸਮੰਗਾ ਪੁੱਤਰ ਸੁਭਾਸ਼ ਚੰਦਰ, ਇਹਦੇ ਕੋਲ ਤੀਹ ਹਜ਼ਾਰ ਰੁਪਈਆ ਰਿਕਵਰ ਕੀਤਾ ਗਿਆ ਤੇ ਟੋਟਲ ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਰਿਕਵਰੀ ਕੀਤੀ ਗਈ। ਇਹਨਾਂ ਦੇ ਇਨਸਾਫ ਤੇ ਦੋ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ ਵਾ, ਜਿਨ੍ਹਾਂ ਵਿੱਚ ਇੱਕ ਮੁੰਡਾ ਵਿਸ਼ਾਲ ਸਨ of Jaspal ਵਾਸੀ ਹੁਸੈਨਪੁਰਾ ਤੇ ਦੂਜਾ ਦੋਸ਼ੀ ਗੌਤਮ ਸਨ of Rajinder ਵਾਸੀ ਪਵਨ ਨਗਰ ਕੀਤੇ ਗਏ। ਟੋਟਲ ਚਾਰ ਦੋਸ਼ੀ ਨੇ।
ਸਰ, ਕੋਈ ਨਸ਼ੇ ਦੇ ਆਦੀ ਸੀ ਜੀ?
ਨਹੀਂ, ਨਸ਼ੇ ਦੇ ਨਹੀਂ ਆਦੀ ਇਹ। ਜ- ਪਹਿਲਾਂ ਪਰਚੇ ਵੀ ਇਹਨਾਂ ਤੇ ਕੋਈ ਨਹੀਂ ਹੈਗੇ, ਪਰ ਇਹ ਜਿਵੇਂ ਮਤਲਬ ਕਿ ਨਵੇਂ ਮੁੰਡਿਆਂ ਨੂੰ ਸ਼ੌਂਕ ਹੁੰਦਾ ਵਾ ਕਿ ਅਸੀਂ ਥੋੜੇ ਪੈਸੇ ਮਤਲਬ ਛੇਤੀ ਕੋਈ ਅਮੀਰ ਹੋ ਜਾਈਏ, ਉਹੋ ਜਿਹੀ ਚਸਕਾ ਇਹਨਾਂ ਨੂੰ ਹੀ ਜਿਹੜਾ ਇਹਨਾਂ ਨੇ ਰੈਕੀ ਕਰਕੇ ਪਹਿਲਾਂ ਇਹਨਾਂ ਦੇ ਕਹਿਣ ਮੁਤਾਬਕ ਵਿਸ਼ਾਲ ਨੇ ਰੈਕੀ ਕੀਤੀ ਹੈ ਤੇ ਵਿਸ਼ਾਲ ਨੂੰ ਜਦੋਂ ਅਰੈਸਟ ਕਰਾਂਗੇ, ਅਗਲੀ ਤਫਤੀਸ਼ ਜਿਹੜੀ ਉਹ ਤੋਂ ਫਿਰ ਬਾਅਦ ਚ ਸਾਰੇ ਤੱਥ ਸਾਹਮਣੇ ਲਿਆਂਦੇ ਜਾਣਗੇ।
ਇਹਨਾਂ ਚਾਰਾਂ ਦੀ ਕੋਈ ਪਹਿਲਾਂ ਮੁਕੱਦਮਾ?
ਨਹੀਂ, ਪਰਚਾ ਨਹੀਂ ਇਹਨਾਂ ਤੇ ਕੋਈ ਨਹੀਂ ਹੈ।